ਬੇਨਤੀ ਕਰਾਂ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਅੰਦਰ ਆਖਿਆ ਜਾਂਦਾ ਕਿ ਰਾਮ ਜੀ ਦਾ ਨਾਮ ਆਉਂਦਾ ਏ, ਰਾਮਚੰਦਰ ਦਾ ਨਾਮ ਆਉਂਦਾ ਏ। ਆਉਂਦਾ ਏ ਭਾਈ, ਅਸੀਂ ਮੁੱਕਰਦੇ ਨਹੀਂ ਆ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਅੰਦਰ ਆਉਂਦਾ ਏ ਨਾਮ, ਪਰ ਕਿੰਨਾ ਸ਼ਬਦਾਂ ਵਿੱਚ ਆਉਂਦਾ ਏ, ਕਿੰਨਾ ਅਰਥਾਂ 'ਚ ਆਉਂਦਾ ਏ, ਇਹਨਾਂ ਨੂੰ ਪੜ੍ਹਨਾ ਬੜਾ ਜ਼ਰੂਰੀ ਹੈ। ਪਾਤਸ਼ਾਹ ਨੇ ਸ਼ਬਦ ਆਖੇ ਨੇ ਬਾਣੀ ਅੰਦਰ, ਰਾਮ ਗਇਓ ਰਾਵਣ ਗਇਓ ਜਾਂ ਕੋ ਬਹੁ ਪਰਵਾਰ। ਆਉਂਦਾ ਏ ਕਿ ਰਾਮ ਅਤੇ ਰਾਵਣ ਦੇ ਵੱਡੇ ਵੱਡੇ ਟੱਬਰਾਂ ਦੇ ਟੱਬਰ ਖਤਮ ਹੋ ਗਏ, ਪਰਿਵਾਰਾਂ ਦੇ ਪਰਿਵਾਰ ਖਤਮ ਹੋ ਗਏ। ਆਉਂਦਾ ਏ ਨਾਮ, ਆਉਂਦਾ ਹੈ ਰੋਵੇ ਰਾਮ ਨਿਕਾਲਾ ਭਇਆ, ਸੀਤਾ ਲక్ష్ਮਣ ਵਿਛੜ ਗਿਆ। ਆਉਂਦਾ ਹੈ ਨਾਮ ਕਿ ਰਾਮ ਵਰਗੇ ਰੋਂਦੇ ਵੇਖੇ ਨੇ, ਇੱਥੇ ਆਪਣੇ ਪਰਿਵਾਰ ਤੋਂ ਵਿਛੜ ਕੇ ਰੋਂਦੇ ਵੇਖੇ ਨੇ। ਆਉਂਦਾ ਹੈ ਨਾਮ ਰਾਮ ਜੀ ਹੋਣਾ ਦਾ, ਰਾਮਚੰਦਰ ਹੋਣਾ ਦਾ ਆਉਂਦਾ ਹੈ ਨਾਮ, ਆਉਂਦਾ ਹੈ ਨਾਮ। ਭਗਤ ਨਾਮਦੇਵ ਜੀ ਕਹਿੰਦੇ ਨੇ, ਪਾਂਡੇ ਤੁਮਰਾ ਰਾਮਚੰਦ ਸੋ ਵੀ ਆਵਤ ਦੇਖਿਆ ਥਾ, ਰਾਵਣ ਸੇਤੀ ਸਰਬ ਰੋਈ ਘਰ ਕੀ ਜੋ ਇਹ ਗਵਾਈ ਥੀ। ਅਸੀਂ ਕਦੋਂ ਮੁੱਕਰਦੇ ਹਾਂ? ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਅੰਦਰ ਆਉਂਦਾ ਹੈ ਨਾਮ ਰਾਮਚੰਦਰ ਦਾ, ਪਰ ਅਸੀਂ ਉਸ ਰਾਮ ਦੇ ਉਪਾਸ਼ਕਾਂ ਜਿਹੜਾ ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾਂ ਕੋ ਬੋਲੇ ਰਹਿ। ਅਸੀਂ ਉਸ ਪ੍ਰਮਾਤਮਾ ਦੇ ਉਪਾਸ਼ਕਾਂ ਜਿਹੜਾ ਘਟ ਘਟ ਅੰਦਰ ਵਸਦਾ ਹੈ, ਜਿਹੜਾ ਘਟ ਘਟ ਮੈਂ ਹਰ ਜੂ ਬਸੈ ਸੰਤਨ ਕਿਹੋ ਪੁਕਾਰ। ਅਸੀਂ ਉਸ ਪ੍ਰਮਾਤਮਾ ਦੇ ਉਪਾਸ਼ਕ ਹਾਂ। ਤੀਸਰੀ ਬੇਨਤੀ, ਜਦੋਂ ਆਪਾਂ ਨੂੰ ਅੱਜ ਵੀ ਕਿਹਾ ਜਾਂਦਾ ਸਿੱਖ ਲਵ ਕੁਸ਼ ਦੀ ਔਲਾਦ ਨੇ, ਅੱਜ ਕਿਹਾ ਜਾਂਦਾ ਹੈ ਸਿੱਖ ਹਿੰਦੂਆਂ ਚੋਂ ਨਿਕਲੇ ਹੋਏ, ਹਿੰਦੂ ਬਣਨ ਦੀ ਜ਼ਰੂਰਤ ਨਹੀਂ। ਮੈਂ ਬੇਨਤੀ ਕਰਦੇ ਹਾਂ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਪਹਿਲੀ ਗੱਲ ਹੈ ਕਿ ਨੌ ਦਸ ਸਾਲ ਦੀ ਉਮਰ ਅੰਦਰ ਜਨੇਊ ਨਹੀਂ ਪਾਇਆ। ਜਦੋਂ ਜਨੇਊ ਗੁਰੂ ਨਾਨਕ ਪਾਤਸ਼ਾਹ ਨੇ ਨਹੀਂ ਪਾਇਆ, ਆਪਾਂ ਹਿੰਦੂ ਕਿਵੇਂ ਬਣ ਗਏ? ਗੁਰੂ ਅੰਗਦ ਪਾਤਸ਼ਾਹ ਨੇ ਜਨੇਊ ਨਹੀਂ ਪਾਇਆ ਸੀ, ਹਿੰਦੂ ਕਿਵੇਂ ਬਣ ਗਏ? ਗੁਰੂ ਅਮਰਦਾਸ ਮਹਾਰਾਜ ਨੇ ਜਨੇਊ ਨਹੀਂ ਪਾਇਆ ਸੀ, ਹਿੰਦੂ ਕਿਵੇਂ ਬਣ ਗਏ? ਨੌ ਪਾਤਸ਼ਾਹੀਆਂ ਗੁਰੂ ਤੇਗ ਬਹਾਦਰ ਪਾਤਸ਼ਾਹ ਤੱਕ ਤੁਹਾਡੇ ਜਨੇਊ ਬਚਾਉਣ ਖਾਤਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸ਼ਹੀਦ ਹੋ ਗਏ। ਤੁਸੀਂ ਕਿਉਂ ਨਹੀਂ ਕਹਿੰਦੇ ਅਸੀਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਿੱਖ ਹਾਂ? ਤੁਸੀਂ ਆਖੋ ਕਿ ਅਸੀਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਿੱਖ ਹਾਂ, ਸਾਡੀ ਰਾਖੀ ਉਹਨੇ ਕੀਤੀ ਸੀ। ਤੁਸੀਂ ਸਗੋਂ ਸਾਨੂੰ ਕਹਿ ਰਹੇ ਉਲਟਾ ਕਿ ਤੁਸੀਂ ਹਿੰਦੂ ਜੇ। ਸਾਡੇ ਨੌ ਪਾਤਸ਼ਾਹੀਆਂ ਤੱਕ ਗੁਰੂ ਨਾਨਕ ਤੋਂ ਲੈ ਕੇ ਗੁਰੂ ਤੇਗ ਬਹਾਦਰ ਮਹਾਰਾਜ ਤੱਕ ਕਿਸੇ ਨੇ ਜਨੇਊ ਨਹੀਂ ਪਾਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੰਡੇ ਬਾਟੇ ਦਾ ਦਿੱਤੀ ਹੈ, ਪੰਜ ਕਕਾਰੀ ਸਾਨੂੰ ਵਰਦੀ ਬਖਸ਼ੀ ਹੈ। ਅੱਜ ਇਹ ਪੰਜ ਕਕਾਰ ਨੇ ਸਿੱਖ ਦੇ, ਤੇ ਅਸੀਂ ਕਿਵੇਂ ਕਹਿ ਦਈਏ ਹਿੰਦੂ ਆ? ਤੁਸੀਂ ਸਾਨੂੰ ਕਿਹੜੇ ਕਿਹੜੇ ਤਰਕ ਤੇ ਸਾਨੂੰ ਹਿੰਦੂ ਕਹਿੰਦੇ ਜੇ? ਵੀਰੋ, ਅਸੀਂ ਹਿੰਦੂ ਨਹੀਂ ਹੈਗੇ। ਸਾਡੀ ਗੁਰਬਾਣੀ ਅੰਦਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਸ਼ਬਦ ਲਿਖਿਆ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਬਰਾਣ। ਅਸੀਂ ਨਾ ਹਿੰਦੂ ਆ ਨਾ ਅਸੀਂ ਮੁਸਲਮਾਨ ਆ, ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਦੇ ਪਾਂਧੀ ਆ। ਤੁਸੀਂ ਕਹਿੰਦੇ ਜੇ ਸਿੱਖ ਸਾਡੇ ਚੋਂ ਨਿਕਲੇ, ਭਾਈ ਅਸੀਂ ਤੁਹਾਡੇ ਚੋਂ ਨਹੀਂ ਨਿਕਲੇ, ਅਸੀਂ ਉਹਨਾਂ ਚੋਂ ਨਿਕਲੇ ਆ ਜਿਨ੍ਹਾਂ ਨੂੰ ਤੁਸੀਂ ਮੰਦਰਾਂ ਚੋਂ ਧੱਕੇ ਮਾਰੇ ਸੀ, ਨਾਮਦੇਵ ਵਰਗਿਆਂ ਚੋਂ ਜਿਨ੍ਹਾਂ ਤੁਸੀਂ ਧੱਕੇ ਮਾਰੇ ਸੀ।
ਜਿਨ੍ਹਾਂ ਦੇ ਸ਼ਬਦ ਨੇ ਜਿਉਂ ਜਿਉਂ ਨਾਮਾ ਹਰ ਗੁਣ ਉਚਰੇ ਭਗਤ ਜਨਾਂ ਕੋ ਦੋਹਰਾ ਫਿਰੇ। ਅਸੀਂ ਉਹਨਾਂ ਚੋਂ ਨਿਕਲੇ ਆ ਜਿਨ੍ਹਾਂ ਨੂੰ ਤੁਸੀਂ ਚਮਾਰ ਕਹਿ ਕੇ ਦੁਰਕਾਰਿਆ ਸੀ। ਗੁਰੂ ਨਾਨਕ ਬਾਬੇ ਨੇ ਗਲੇ ਨਾਲ ਲਾ ਕੇ ਆਖਿਆ ਨਹੀਂ, ਰਵਿਦਾਸ ਜੀ ਆਖਿਆ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ। ਜਿਨ੍ਹਾਂ ਨੂੰ ਤੁਸੀਂ ਧੱਕੇ ਮਾਰੇ, ਤੁਸੀਂ ਨਾਮਾ ਆਖਿਆ, ਤੁਸੀਂ ਨਾਮ ਦਿਓ ਆਖਿਆ, ਜਦੋਂ ਗੁਰੂ ਗ੍ਰੰਥ ਸਾਹਿਬ ਪੜੋਗੇ ਨਾਮ ਦੇਵ ਜੀ ਆਖਿਆ। ਅਸੀਂ ਉਹਨਾਂ ਚੋਂ ਨਿਕਲੇ ਹੋਏ ਆ ਵੀਰ, ਜਿਨ੍ਹਾਂ ਨੂੰ ਗੁਰੂ ਨਾਨਕ ਪਾਤਸ਼ਾਹ ਆਖਿਆ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਅਸੀਂ ਉਹਨਾਂ ਚੋਂ ਨਿਕਲੇ ਹਾਂ। ਜੇਕਰ ਅਸੀਂ ਤੁਹਾਡੇ ਚੋਂ ਨਿਕਲੇ, ਮੈਂ ਫੇਰ ਦੁਹਰਾ ਦਿਆਂ, ਦੁੱਧ ਤੋਂ ਦਹੀਂ ਬਣ ਜਾਂਦਾ ਏ, ਪਰ ਦਹੀਂ ਤੋਂ ਪਰਤ ਕੇ ਦੁੱਧ ਨਹੀਂ ਬਣਦਾ। ਦਹੀਂ ਤੋਂ ਮੱਖਣ ਬਣ ਜਾਂਦਾ ਏ, ਮੱਖਣ ਤੋਂ ਪਰਤ ਕੇ ਦਹੀਂ ਨਹੀਂ ਜੇ ਬਣਦਾ। ਮੱਖਣ ਤੋਂ ਘਿਓ ਬਣ ਜਾਂਦਾ ਏ, ਪਰ ਘਿਓ ਤੋਂ ਪਰਤ ਕੇ ਕਦੀ ਮੱਖਣ ਨਹੀਂ ਬਣਦਾ। ਜੇਕਰ ਅਸੀਂ ਮੰਨਣਾ ਤੁਹਾਡੇ ਮੁਤਾਬਕ, ਸਾਡੇ ਮੁਤਾਬਕ ਨਹੀਂ, ਸਾਡੇ ਮੁਤਾਬਕ ਅਸੀਂ ਗੁਰੂ ਨਾਨਕ ਨਾਮ ਦੇ ਸਿੱਖ ਹਾਂ, ਤੁਹਾਡੇ ਮੁਤਾਬਕ ਜੇਕਰ ਅਸੀਂ ਗੁਰੂ ਨਾ ਹਿੰਦੂਆਂ ਚੋਂ ਨਿਕਲੇ ਵੀ ਹਾਂ, ਅਸੀਂ ਦੁਬਾਰਾ ਹਿੰਦੂ ਬਣਨ ਨੂੰ ਤਿਆਰ ਨਹੀਂ ਹੈਗੇ। ਸਾਡਾ ਸੰਬੰਧ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਹੈ। ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿੱਖ ਹਾਂ, ਅਸੀਂ ਸਿੱਖ ਰਵਾਂਗੇ ਤੇ ਜਿਤਨਾ ਚਿਰ ਸਾਡੇ ਸਵਾਸ ਚੱਲਦੇ ਨੇ, ਉਹ ਥੋੜੇ ਨੇ ਬਹੁਤੇ ਨੇ, ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ।